ਪੁਲਿਸ ਦੇ ਸਾਹਮਣੇ ਇੱਕ ਢੋਂਗੀ ਬਾਬਾ ਦੋ ਇਨਸਾਨੀ ਸਿਰ ਇੱਕ ਬੋਰੀ ਚੋਂ ਕੱਢਦਾ ਤੇ ਕਹਿੰਦਾ ਕਿ ਇਹਨਾਂ ਨੂੰ ਰਾਜਾ ਕਲੰਦਰ ਨੇ ਸਜ਼ਾ ਦਿੱਤੀ ਆ। ਫਿਰ ਉਹ ਇੱਕ ਦਰਖਤ ਦਿਖਾਉਂਦਾ ਜਿਸ ਦੇ ਉੱਪਰ ਕਈ ਇਨਸਾਨਾਂ ਦੀਆਂ ਖੋਪੜੀਆਂ ਨੂੰ ਰੰਗ ਕਰਕੇ ਉੱਪਰ ਟੰਗਿਆ ਹੋਇਆ ਸੀ ਤੇ ਬਕਾਇਦਾ ਉਹਨਾਂ ਦੇ ਨਾਮ ਉਹਨਾਂ ਦੇ ਉੱਪਰ ਲਿਖੇ ਹੋਏ ਸੀ ਕਿ ਇਹ ਕਿਸ ਦੀ ਆ ਤੇ ਇਹ ਕਿਸ ਦੀ। ਇਹ ਇੱਕ ਅਜਿਹੇ ਕੇਸ ਦੀ ਕਹਾਣੀ ਆ ਜਿਸ 'ਚ ਇੱਕ ਰਿਪੋਰਟਰ ਦੇ ਗਾਇਬ ਹੋਣ ਤੋਂ ਪੁਲਿਸ ਦੀ ਜਾਂਚ ਸ਼ੁਰੂ ਹੋਈ ਤੇ ਖਤਮ ਹੋਈ ਇੱਕ ਅਜਿਹੇ ਇਨਸਾਨ ਤੇ ਜਿਸ ਨੇ ਕਈ ਦਰਜਨ ਲੋਕਾਂ ਨਾਲ ਜੋ ਕੀਤਾ, ਉਹ ਜਾਂ ਤਾਂ ਕੋਈ ਸ਼ੈਤਾਨ ਕਰ ਸਕਦਾ ਜਾਂ ਆਦਮਖੋਰ, ਕਿਉਂਕਿ ਇਹ ਬੰਦਾ ਉਹਨਾਂ ਦੀ ਖੋਪੜੀ ਦਾ ਸੂਪ ਬਣਾ ਕੇ ਪੀ ਜਾਂਦਾ ਸੀ। 17 ਦਸੰਬਰ 2001, ਇਲਾਹਾਬਾਦ ਦੇ ਇੱਕ ਅਖਬਾਰ ਦਾ ਚੀਫ ਰਿਪੋਰਟਰ ਧੀਰੇਂਦਰ ਸਿੰਘ ਗਾਇਬ ਹੋ ਗਿਆ। ਉਸ ਨੂੰ ਹਰ ਜਗ੍ਹਾ ਭਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਮਿਲਦਾ ਨਹੀਂ। 48 ਘੰਟੇ ਬਾਅਦ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। ਇੱਕ ਪੱਤਰਕਾਰ ਹੋਣ ਕਰਕੇ ਉਸ ਦੀ ਖਬਰ ਨਿਊਜ਼ ਵਗੈਰਾ ਦੇ ਵਿੱਚ ਵੀ ਆਉਂਦੀ ਹੈ ਤੇ ਪੁਲਿਸ ਦੇ ਉੱਤੇ ਦਬਾਅ ਵੀ ਵੱਧਦਾ ਤੇ ਪੁਲਿਸ ਉਸ ਦੀ ਭਾਲ ਸ਼ੁਰੂ ਕਰ ਦਿੰਦੀ ਹੈ। ਜਾਂਚ ਇਹ ਵੀ ਸਾਹਮਣੇ ਆਉਂਦਾ ਕਿ ਪਿਛਲੇ ਕੁਝ ਸਾਲਾਂ 'ਚ ਇਸੇ ਇਲਾਕੇ 'ਚੋਂ 15-20 ਲੋਕ ਹੋਰ ਵੀ ਗਾਇਬ ਹੋ ਚੁੱਕੇ ਨੇ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਧੀਰੇਂਦਰ ਦੀ ਕਾਲ ਡਿਟੇਲ ਖੰਗਾਲੀ ਜਾਂਦੀ ਹੈ। ਉਸ 'ਚੋਂ ਇੱਕ ਨੰਬਰ ਮਿਲਦਾ ਜਿਸ ਤੇ ਪੁਲਿਸ ਨੂੰ ਸ਼ੱਕ ਹੋਇਆ। ਪਹਿਲਾਂ ਉਸ ਨੰਬਰ ਤੇ ਫੋਨ ਗਿਆ ਸੀ ਤੇ ਬਾਅਦ ਦੇ ਵਿੱਚ ਉਸ ਤੋਂ ਫੋਨ ਆਇਆ ਸੀ ਲੈਂਡਲਾਈਨ ਦੇ ਉੱਤੇ ਤੇ ਇਸੇ ਨੰਬਰ ਤੇ ਲਾਸਟ ਕਾਲ ਵੀ ਹੋਇਆ ਸੀ ਤੇ ਇਸੇ ਤੋਂ ਬਾਅਦ ਧੀਰੇਂਦਰ ਦਾ ਮੋਬਾਈਲ ਸਵਿਚ ਆਫ ਹੋ ਗਿਆ ਸੀ। ਪੁਲਿਸ ਉਸ ਪਤੇ ਤੇ ਪਹੁੰਚਦੀ ਹੈ ਤਾਂ ਪਤਾ ਲੱਗਦਾ ਕਿ ਇਹ ਨੰਬਰ ਉਸ ਇਲਾਕੇ ਦੀ ਗ੍ਰਾਮ ਸਭਾ ਮੈਂਬਰ ਫੂਲਣ ਦੇਵੀ ਦੇ ਘਰ ਦਾ ਤੇ ਇਹ ਜਗ੍ਹਾ ਸੀ ਇਲਾਹਾਬਾਦ ਦਾ ਨੈਣੀ ਇਲਾਕਾ। ਤਾਂ ਪੁਲਿਸ ਉਸ ਤੋਂ ਪੁੱਛਦੀ ਹੈ ਧੀਰੇਂਦਰ ਦੇ ਬਾਰੇ ਚ, ਤਾਂ ਉਸ ਨੂੰ ਤਾਂ ਕੁਝ ਪਤਾ ਨਹੀਂ ਸੀ, ਪਰ ਉਸਦੇ ਪਤੀ ਰਾਮ ਨਿਰੰਜਨ ਨੇ ਕਿਹਾ ਕਿ ਹਾਂ, ਮੈਂ ਧੀਰੇਂਦਰ ਨੂੰ ਜਾਣਦਾ, ਉਹ ਮੇਰਾ ਦੋਸਤ ਆ ਤੇ ਮੇਰੀ ਗੱਲਬਾਤ ਉਸ ਨਾਲ 3-4 ਦਿਨ ਪਹਿਲਾਂ ਹੋਈ ਸੀ, ਪਰ ਹੁਣ ਕੋਈ ਗੱਲ ਨਹੀਂ ਹੋਈ। ਪੁਲਿਸ ਨੂੰ ਉਹਨਾਂ ਤੇ ਕੋਈ ਸ਼ੱਕ ਨਹੀਂ ਹੁੰਦਾ ਤੇ ਪੁਲਿਸ ਵਾਪਸ ਆ ਕੇ ਹੋਰ ਐਂਗਲ ਤੋਂ ਤਫਤੀਸ਼ ਕਰਨੀ ਸ਼ੁਰੂ ਕਰ ਦਿੰਦੀ ਆ ਤੇ ਜੋ ਲੋਕ ਹੋਰ ਗਾਇਬ ਹੋਏ ਸੀ, ਪੁਲਿਸ ਉਹਨਾਂ ਦੇ ਬਾਰੇ ਚ ਪਤਾ ਕਰਨਾ ਸ਼ੁਰੂ ਕਰਦੀ ਹੈ। ਪਤਾ ਲੱਗਦਾ ਕਿ ਇਹਨਾਂ ਚੋਂ ਇੱਕ ਸੀ ਕਾਲੀਚਰਨ ਜੋ ਕਿ ਇੱਕ ਗਾਰਡ ਸੀ, ਦੂਸਰਾ ਸੀ ਅਸ਼ੋਕ ਜੋ ਕਿ ਇੱਕ ਡਰਾਈਵਰ ਸੀ ਤੇ ਤੀਸਰਾ ਸੀ ਸੰਤੋਸ਼ ਜੋ ਕਿ ਇੱਕ ਕਲੀਨਰ ਦਾ ਕੰਮ ਕਰਦਾ ਸੀ ਤੇ ਇਹਨਾਂ ਚੋਂ ਇੱਕ ਸੀ ਮੋਹਿਮ, ਜਿਹੜਾ ਬੰਦਾ ਸੰਮੋਹਨ ਵਗੈਰਾ ਕਰਿਆ ਕਰਦਾ ਸੀ, ਯਾਨੀ ਕਿ ਸੰਮੋਹਨ ਦੀ ਕਿਰਿਆ ਦੇ ਵਿੱਚ ਕਾਫੀ ਜ਼ਿਆਦਾ ਮਾਹਰ ਸੀ। ਪੁਲਿਸ ਨੂੰ ਇਹਨਾਂ 'ਚੋਂ ਹੋਰ ਕੋਈ ਸਿਮਿਲੈਰਿਟੀ ਪੁਲਿਸ ਨੂੰ ਨਹੀਂ ਮਿਲਦੀ, ਨਾ ਹੀ ਇਹਨਾਂ 'ਚੋਂ ਕਿਸੇ ਦਾ ਇੱਕ ਦੂਸਰੇ ਨਾਲ ਸੰਬੰਧ ਸੀ, ਪਰ ਇਹਨਾਂ ਚਾਰਾਂ ਦਾ ਦਿਮਾਗ ਬਹੁਤ ਤੇਜ਼ ਸੀ ਤੇ ਇਸ ਚੀਜ਼ ਦੇ ਬਾਰੇ ਵਿੱਚ ਪੁਲਿਸ ਨੂੰ ਆਸ-ਪਾਸ ਦੇ ਲੋਕਾਂ ਤੋਂ ਪਤਾ ਚੱਲਦਾ। ਬਸ ਇਹੀ ਇੱਕ ਸਿਮਿਲੈਰਿਟੀ ਇਹਨਾਂ ਦੇ ਵਿੱਚ ਸੀ। ਇਸ ਤੋਂ ਇਲਾਵਾ ਪੁਲਿਸ ਨੇ ਇੱਕ ਚੀਜ਼ ਹੋਰ ਨੋਟ ਕੀਤੀ ਕਿ ਧੀਰੇਂਦਰ ਨੇ ਜੋ ਕਾਲ ਕੀਤਾ ਸੀ ਉਹ ਰਾਤ ਦੇ 12 ਵਜੇ ਦੇ ਕਰੀਬ ਕੀਤਾ ਸੀ ਤੇ ਇਹ ਇਲਾਕਾ ਅਜਿਹਾ ਸੀ ਜਿੱਥੇ ਲੋਕ ਪਿੰਡ 'ਚ ਰਾਤ ਦੇ 7-8 ਵਜੇ ਸੌਂ ਜਾਂਦੇ ਨੇ। ਪੁਲਿਸ ਨੇ ਸੋਚਿਆ ਵੀ ਜੇ ਧੀਰੇਂਦਰ ਨੂੰ ਕੋਈ ਕੰਮ ਸੀ ਜਾਂ ਪ੍ਰੋਬਲਮ ਸੀ ਤਾਂ ਉਹ ਆਪਦੇ ਆਫਿਸ 'ਚ ਜਾਂ ਆਪਦੇ ਕਿਸੇ ਕਲੀਗ ਨੂੰ ਜਾਂ ਘਰ ਦੇ ਵਿੱਚ ਫੋਨ ਕਰ ਸਕਦਾ ਸੀ। ਰਾਤ ਦੇ 12 ਵਜੇ ਉਸਨੇ ਇੱਥੇ ਹੀ ਕਾਲ ਕਿਉਂ ਕੀਤੀ? ਇਸ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋਇਆ ਕਿ ਸਾਨੂੰ ਜ਼ਰੂਰ ਇੱਥੋਂ ਹੀ ਕੋਈ ਨਾ ਕੋਈ ਕਲੂ ਮਿਲੂਗਾ, ਹੋਰ ਪਾਸੇ ਸਾਨੂੰ ਭਾਲਣ ਦੀ ਲੋੜ ਨਹੀਂ। ਇਸ ਤੋਂ ਇਲਾਵਾ ਪੁਲਿਸ ਦੀ ਜਗਿਆਸਾ ਇੱਕ ਹੋਰ ਚੀਜ਼ ਨੇ ਵੀ ਜਗਾਈ। ਦਰਅਸਲ ਨਿਰੰਜਨ ਦੀ ਪਤਨੀ ਦਾ ਨਾਂ ਕੁਝ ਹੋਰ ਸੀ, ਪਰ ਉਸ ਨੇ ਉਸ ਦਾ ਨਾਮ ਇੱਕ ਚੰਬਲ ਦੀ ਡਾਕੂ ਫੂਲਣ ਦੇਵੀ ਦੇ ਨਾਂ ਤੇ ਰੱਖਿਆ।
ਤੇ ਉਸਦੇ ਦੋ ਬੇਟੇ ਸੀ ਜਿਨ੍ਹਾਂ ਦਾ ਨਾਮ ਸੀ ਅਦਾਲਤ ਤੇ ਜ਼ਮਾਨਤ। ਪੁਲਿਸ ਨੇ ਇਹ ਚੀਜ਼ ਵੀ ਕਾਫੀ ਅਜੀਬ ਲੱਗੀ। ਇਸ ਤੋਂ ਬਾਅਦ ਪੁਲਿਸ ਨੇ ਉਹਦੇ ਘਰ ਪਰਿਵਾਰ ਬਾਰੇ ਪਤਾ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਤੋਂ ਬਾਅਦ ਪੁਲਿਸ ਉਸਦੇ ਘਰ ਦੇ ਵਿੱਚ ਪਹੁੰਚਦੀ ਹੈ, ਉਸਦੇ ਪਰਿਵਾਰ ਤੋਂ ਪੁੱਛਗਿੱਛ ਕਰਦੀ ਹੈ, ਪਰ ਕੁਝ ਵੀ ਪਤਾ ਨਹੀਂ ਚੱਲਦਾ। ਇਸ ਤੋਂ ਬਾਅਦ ਰਾਮ ਨਿਰੰਜਨ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਪੁਲਿਸ ਨੂੰ ਕੁਝ ਸ਼ੱਕ ਹੁੰਦਾ। ਉਹ ਉਸ ਤੋਂ ਕੁਝ ਹੋਰ ਸਵਾਲ ਪੁੱਛਦੇ ਨੇ। ਇਸੇ ਦੌਰਾਨ ਉਹ ਪੁਲਿਸ ਨੂੰ ਕਹਿੰਦਾ ਕਿ ਮੈਂ ਸਭ ਦੱਸ ਦੇਵਾਂਗਾ, ਪਰ ਤੁਸੀਂ ਵਾਅਦਾ ਕਰੋ ਵੀ ਮੈਨੂੰ ਨਹੀਂ ਫੜਦੇ। ਪੁਲਿਸ ਵਾਲੇ ਲੋਲੀਪੌਪ ਦਿੰਦੇ ਨੇ ਤੇ ਹਾਂ 'ਚ ਸਿਰ ਹਿਲਾ ਦਿੰਦੇ ਨੇ। ਇਸ ਤੋਂ ਪਹਿਲਾਂ ਉਹ ਇੱਕ ਹੋਰ ਡਿਮਾਂਡ ਕਰਦਾ ਕਿ ਮੈਂ ਪੂਰਾ ਕੂਕਰ ਭਰ ਕੇ ਇੱਕ ਕਟੋਰੇ 'ਚ ਦਾਲ ਪੀਣੀ ਆ। ਪੁਲਿਸ ਉਸ ਦੀ ਇਹ ਡਿਮਾਂਡ ਵੀ ਪੂਰੀ ਕਰ ਦਿੰਦੀ ਆ ਤੇ ਫਿਰ ਉਹ ਪੁਲਿਸ ਨੂੰ ਆਪਣੇ ਘਰ ਤੋਂ ਥੋੜੀ ਦੂਰ ਬਣੇ ਇੱਕ ਫਾਰਮ ਹਾਊਸ 'ਚ ਲੈ ਕੇ ਜਾਂਦਾ। ਇੱਕ ਕਮਰੇ ਦੇ ਸਾਹਮਣੇ ਲਿਜਾ ਕੇ ਕਹਿੰਦਾ ਕਿ ਇਹ ਜੋ ਜਗ੍ਹਾ ਨਾ, ਇਹ ਰਾਜਾ ਕਲੰਦਰ ਦੀ ਆ। ਰਾਜਾ ਕਲੰਦਰ ਦੁਨੀਆ ਦਾ ਸਭ ਤੋਂ ਤੇਜ਼ ਦਿਮਾਗ ਇਨਸਾਨ ਸੀ ਤੇ ਉਹ ਕਦੇ-ਕਦੇ ਆਪਣੀ ਅਦਾਲਤ ਇੱਥੇ ਲਾਉਂਦਾ ਤੇ ਫਿਰ ਸਜ਼ਾ ਵੀ ਦਿੰਦਾ। ਇਸ ਤੋਂ ਬਾਅਦ ਪੁਲਿਸ ਵੀ ਸੋਚਦੀ ਆ ਕਿ ਇਹ ਕੀ ਬੇਵਕੂਫੀ ਭਰੀਆਂ ਗੱਲਾਂ ਕਰ ਰਿਹਾ ਤੇ ਹੁਣ ਇਹ ਰਾਜਾ ਕਲੰਦਰ ਕਿੱਧਰੋਂ ਆ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੋਇਆ ਉਹ ਇੱਕ ਕੋਲ ਹੀ ਪਈ ਹੋਈ ਬੋਰੀ 'ਚ ਹੱਥ ਪਾਉਂਦਾ ਤੇ ਉਸ ਅੰਦਰੋਂ ਇੱਕ ਇਨਸਾਨ ਦਾ ਸਿਰ ਬਾਹਰ ਕੱਢਦਾ। ਉਸ ਸਿਰ ਨੂੰ ਦੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਗਏ। ਰਾਮ ਨਿਰੰਜਨ ਨੇ ਪੁਲਿਸ ਨੂੰ ਦੱਸਿਆ ਵੀ ਇਹ ਜਿਹੜਾ ਸਿਰ ਹੈ, ਇਹ ਕਾਲੀ ਚਰਨ ਸ਼੍ਰੀਵਾਸਤਵ ਦਾ। ਫਿਰ ਉਹ ਇੱਕ ਹੋਰ ਨਰਮੁੰਡ ਉਸ ਬੋਰੀ ਚੋਂ ਕੱਢਦਾ ਤੇ ਕਹਿੰਦਾ ਕਿ ਇਹ ਮੋਹਿਮ ਭਾਈ ਦਾ। ਉਸ ਤੋਂ ਬਾਅਦ ਉਸਨੇ ਕੋਲ ਹੀ ਇੱਕ ਦਰਖਤ ਉੱਪਰ ਇਸ਼ਾਰਾ ਕੀਤਾ। ਪੁਲਿਸ ਨੇ ਉੱਧਰ ਦੇਖਿਆ ਤਾਂ ਉਸ ਦਰਖਤ ਤੇ ਲੋਕਾਂ ਦੀਆਂ ਖੋਪੜੀਆਂ ਕਲਰ ਕਰਕੇ ਟੰਗ ਰੱਖੀਆਂ ਸੀ। ਪੁਲਿਸ ਉਸ ਨੂੰ ਪੁੱਛਦੀ ਹੈ ਵੀ ਇਹ ਕੀ ਆ? ਉਹ ਕਹਿੰਦਾ ਇਹ ਸਭ ਰਾਜਾ ਕਲੰਦਰ ਨੇ ਕੀਤਾ, ਉਸ ਨੇ ਇਹਨਾਂ ਨੂੰ ਸਜ਼ਾ ਸੁਣਾਈ ਹੈ। ਫਿਰ ਪੁਲਿਸ ਉਸ ਤੋਂ ਜਰਨਲਿਸਟ ਧੀਰੇਂਦਰ ਦੇ ਬਾਰੇ ਚ ਪੁੱਛਦੀ ਹੈ। ਉਹ ਕਹਿੰਦਾ ਕਿ ਉਸ ਨੂੰ ਵੀ ਰਾਜਾ ਕਲੰਦਰ ਦੇ ਦੁਆਰਾ ਮਾਰ ਦਿੱਤਾ ਗਿਆ ਤੇ ਉਸਦੇ ਕੁਝ ਹਿੱਸੇ ਨੂੰ ਮੱਧ ਪ੍ਰਦੇਸ਼ ਦੇ ਕੋਲ ਵਹਿੰਦੀ ਹੋਈ ਰੀਵਾ ਨਦੀ ਦੇ ਕੋਲ ਸੁੱਟਤਾ। ਪੁਲਿਸ ਉਸ ਨੂੰ ਉਸੇ ਜਗ੍ਹਾ ਤੇ ਲੈ ਕੇ ਜਾਂਦੀ ਹੈ ਤੇ ਸੱਚਮੁੱਚ ਉੱਥੇ ਉਸਦਾ ਸਰੀਰ ਪਿਆ ਸੀ ਅਲੱਗ-ਅਲੱਗ ਟੁਕੜਿਆਂ ਦੇ ਵਿੱਚ ਕੱਟਿਆ ਹੋਇਆ। ਫਿਰ ਪੁਲਿਸ ਉਸ ਨੂੰ ਸਖਤੀ ਦੇ ਨਾਲ ਪੁੱਛਦੀ ਹੈ ਤਾਂ ਪਤਾ ਲੱਗਦਾ ਕਿ ਅਸਲ 'ਚ ਰਾਜਾ ਕਲੰਦਰ ਹੋਰ ਕੋਈ ਨਹੀਂ, ਉਸਦੇ ਦਿਮਾਗ ਦਾ ਹੀ ਵਹਿਮ ਸੀ ਤੇ ਇਹ ਸਭ ਉਸੇ ਨੇ ਖੁਦ ਹੀ ਕੀਤਾ ਸੀ ਤੇ ਉਸਦਾ ਅਜਿਹਾ ਕਰਨ ਜਾਂ ਅਜਿਹਾ ਬਣਨ ਦੇ ਪਿੱਛੇ ਉਸਦਾ ਬਚਪਨ ਸੀ। ਦਰਅਸਲ ਉਹ ਪੜ੍ਹਾਈ 'ਚ ਬਹੁਤਾ ਤੇਜ਼ ਨਹੀਂ ਸੀ ਤੇ ਹਮੇਸ਼ਾ ਉਸ ਨੂੰ ਸੁਣਨ ਨੂੰ ਮਿਲਦਾ ਸੀ ਕਿ ਉਹ ਦੇਖੋ ਬੱਚੇ ਦੇ ਕਿੰਨੇ ਨੰਬਰ ਆਏ ਨੇ, ਤਾਂ ਤੂੰ ਤਾਂ ਬੇਵਕੂਫ ਆ, ਜਾਂ ਉਹ ਬੰਦਾ ਦੇਖੋ ਉਹਨੂੰ ਤਾਂ ਨੌਕਰੀ ਮਿਲ ਗਈ ਤੇ ਤੂੰ ਤਾਂ ਐਂ ਰਹਿ ਗਿਆ। ਇਹਨਾਂ ਚੀਜ਼ਾਂ ਨੇ ਉਸਦੇ ਦਿਮਾਗ ਦੇ ਉੱਤੇ ਕਾਫੀ ਡੂੰਘਾ ਅਸਰ ਪਾਇਆ ਸੀ। ਤੇ ਦੂਸਰਾ, ਉਸ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਸੀ। ਉਸਨੇ ਆਪਦੇ ਸਿਰਫ ਇੱਕ ਦੂਰ ਦੇ ਰਿਸ਼ਤੇਦਾਰ ਨੂੰ ਸਿਰਫ ਇਸ ਲਈ ਮਾਰ ਦਿੱਤਾ ਸੀ ਕਿ ਉਸਨੇ ਉਸ ਨੂੰ ਰਾਹ ਚੱਲਦਿਆਂ ਲਿਫਟ ਨਹੀਂ ਸੀ ਦਿੱਤੀ। ਇਹ ਇੱਕ ਹੋਰ ਚੀਜ਼ ਕਰਦਾ ਸੀ ਕਿ ਕਿਸੇ ਨੂੰ ਵੀ ਮਾਰਨ ਤੋਂ ਬਾਅਦ ਉਸ ਦੀ ਧੜ ਜਾਂ ਤਾਂ ਸੁੱਟ ਦਿੰਦਾ ਸੀ ਤੇ ਜਾਂ ਫਿਰ ਖੇਤ ਦੇ ਵਿੱਚ ਦੱਬ ਦਿਆ ਕਰਦਾ ਸੀ, ਪਰ ਸਿਰ ਨਹੀਂ ਸੀ ਸੁੱਟਦਾ। ਉਸਦਾ ਦਿਮਾਗ ਕੱਢਦਾ, ਉਸਦਾ ਸੂਪ ਬਣਾਉਂਦਾ ਤੇ ਪੀ ਜਾਂਦਾ ਸੀ ਤਾਂ ਕਿ ਉਹਦਾ ਦਿਮਾਗ ਤੇਜ਼ ਹੋ ਸਕੇ। ਤੇ ਉਸਦੀ ਖੋਪੜੀ ਨੂੰ ਰੰਗ ਕਰਕੇ ਉਸ ਉੱਤੇ ਉਸਦਾ ਨਾਮ ਲਿਖ ਕੇ ਉਸ ਨੂੰ ਦਰਖਤ ਦੇ ਉੱਤੇ ਟੰਗ ਦਿਆ ਕਰਦਾ ਸੀ। ਇਸ ਤੋਂ ਇਲਾਵਾ ਪੁਲਿਸ ਨੂੰ ਉਸਦੇ ਘਰ ਚੋਂ ਇੱਕ ਡਾਇਰੀ ਮਿਲੀ ਜਿਸ ਵਿੱਚ ਉਸਦੇ ਕੀਤੇ ਹੋਏ ਟੋਟਲ ਕਤਲਾਂ ਦੇ ਵਿੱਚੋਂ 14 ਦੇ ਨਾਮ ਨੋਟ ਕੀਤੇ ਹੋਏ ਸੀ, ਜੋ ਟੋਟਲ 14 ਦੀ ਗਿਣਤੀ ਸੀ।
14 ਕਤਲਾਂ ਦਾ ਤਾਂ ਰਿਕਾਰਡ ਰੱਖਿਆ ਹੋਇਆ ਸੀ ਉਸ ਬੰਦੇ ਨੇ। ਇਸ ਤੋਂ ਇਲਾਵਾ ਉਸ ਨੇ ਪੁਲਿਸ ਦੇ ਸਾਹਮਣੇ ਟੋਟਲ 30 ਲੋਕਾਂ ਦਾ ਕਤਲ ਕਬੂਲਿਆ ਸੀ, ਪਰ ਸਿਰਫ 14 ਲੋਕਾਂ ਦੇ ਸਬੂਤ ਮਿਲੇ, ਬਾਕੀ ਦੇ ਸਬੂਤ ਹੀ ਨਹੀਂ ਮਿਲੇ। ਇਸ ਤੋਂ ਇਲਾਵਾ ਧੀਰੇਂਦਰ ਨੂੰ ਮਾਰਨ ਦੀ ਜੋ ਵਜ੍ਹਾ ਸੀ, ਉਹ ਬਾਕੀਆਂ ਤੋਂ ਅਲੱਗ ਸੀ। ਦਰਅਸਲ ਨਾਮ ਨਿਰੰਜਨ ਨੂੰ ਸ਼ੱਕ ਹੋ ਗਿਆ ਸੀ ਕਿ ਇਹ ਧੀਰੇਂਦਰ ਨੂੰ ਉਸ ਦੀ ਕੋਈ ਭਿਣਕ ਲੱਗ ਚੁੱਕੀ ਹੈ ਸਭ ਚੀਜ਼ਾਂ ਦੀ, ਤੇ ਹੋ ਸਕਦਾ ਕਿ ਉਸ ਦੀ ਅਖਬਾਰ ਦੇ ਵਿੱਚ ਕਿਸੇ ਨਾ ਕਿਸੇ ਦਿਨ ਉਸ ਦੇ ਬਾਰੇ ਵਿੱਚ ਵੀ ਲਿਖ ਦੇਵੇ। ਇਸੇ ਤੋਂ ਬਾਅਦ ਉਸ ਦੇ ਦੁਆਰਾ ਧੀਰੇਂਦਰ ਨੂੰ ਆਪਣੇ ਠਿਕਾਣੇ ਦੇ ਉੱਤੇ ਸੱਦਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਮੱਥੇ ਦੇ ਵਿੱਚ ਗੋਲੀ ਮਾਰ ਕੇ ਮਾਰ ਦਿੱਤਾ ਸੀ। ਇਸ ਤੋਂ ਬਾਅਦ 2001 ਚ ਚਾਰਜ ਸ਼ੀਟ ਦਾਖਲ ਕੀਤੀ ਗਈ ਪੁਲਿਸ ਦੇ ਦੁਆਰਾ ਤੇ 2012 ਚ ਅਦਾਲਤ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਇਹ ਅੱਜ ਵੀ ਜੇਲ੍ਹ 'ਚ ਨੇ। ਤਾਂ ਇਹ ਸੀ ਇੱਕ ਅਜਿਹੇ ਇਨਸਾਨ ਦੀ ਕਹਾਣੀ ਜੋ ਕਿ ਕਹਿ ਸਕਦੇ ਆਪਾਂ ਦਿਮਾਗੀ ਤੌਰ ਦੇ ਉੱਤੇ ਇੱਕ ਬਿਮਾਰ ਇਨਸਾਨ ਸੀ, ਜਿਸ ਦੇ ਦੁਆਰਾ ਲਗਭਗ 14 ਲੋਕਾਂ ਦਾ ਰਿਕਾਰਡਡ ਕਤਲ ਕੀਤਾ ਗਿਆ ਤੇ ਹੋ ਸਕਦਾ ਕਿ ਉਸ ਦੇ ਦੁਆਰਾ ਕਬੂਲਿਆ ਗਿਆ ਸੀ ਕਿ ਉਸਨੇ ਟੋਟਲ 30 ਨੂੰ ਮਾਰਿਆ, ਤਾਂ ਹੋ ਸਕਦਾ 30 ਤੋਂ ਵੀ ਜ਼ਿਆਦਾ ਲੋਕ ਹੋਣ। ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਡੇ ਆਸ-ਪਾਸ ਨਾ ਜਾਣੇ ਕੌਣ ਕੀ ਕੁਝ ਕਰ ਰਿਹਾ ਹੋਵੇ। ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ ਲਾਈਕ ਜਰੂਰ ਕਰ ਲਿਓ। ਧੰਨਵਾਦ।